ਹਰਚਰਨ ਭੁੱਲਰ ਦੇ ਮਾਮਲੇ ਤੇ 5 ਦਿਨ ਬਾਅਦ ਆਣ ਕੇ ਸਰਕਾਰ ਦਾ ਇਹ ਕਹਿ ਦੇਣਾ, ਸਰਸਰੀ ਗੱਲਾਂ ਚੱਲ ਰਹੀਆਂ ਨੇ ਕਿ ਅਸੀਂ ਤਾਂ ਉਹਨੂੰ ਸਸਪੈਂਡ ਕਰਤਾ, ਬਹੁਤ ਵੱਡਾ ਐਕਸ਼ਨ ਲੈ ਲਿਆ। ਬਈ ਸਾਰੀ ਦੁਨੀਆ ਅੱਛੀ ਤਰ੍ਹਾਂ ਜਾਣਦੀ ਆ ਕਿ ਜਦੋਂ ਕੋਈ ਵੀ ਪੁਲਿਸ ਆਫਸਰ ਜਾਂ ਕੋਈ ਵੀ ਗੈਜ਼ੇਟਡ ਆਫਸਰ ਜਾਂ ਕੋਈ ਵੀ ਆਫਸਰ 48 ਘੰਟੇ ਕਿਸੇ ਪੁਲਿਸ ਕਸਟਡੀ 'ਚ ਰਹਿ ਜੇ ਜਾਂ ਜੁਡੀਸ਼ੀਅਲ ਕਸਟਡੀ ਵਿੱਚ ਰਹਿ ਜਾਵੇ, ਉਹਦੀ ਤਾਂ ਸਸਪੈਂਸ਼ਨ ਆਟੋਮੈਟਿਕ ਹੀ ਆ। ਇਹ ਤਾਂ ਫਿਰ ਵੀ ਆਈਪੀਐਸ ਸੀਗਾ ਤੇ ਆਈਪੀਐਸ ਦੇ ਰੂਲਸ ਗਵਰਨ ਕਰਦਾ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਆ, ਉਹਦੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਨੇ। ਇਹ ਕੋਈ ਪੰਜਾਬ ਤੇ ਅਹਿਸਾਨ ਤਾਂ ਨਹੀਂ ਕੀਤਾ। ਪਰ ਜਿਹੜਾ ਇੰਨੇ ਦਿਨਾਂ ਤੱਕ ਪੰਜਾਬ ਸਰਕਾਰ ਦਾ ਮੂੰਹ ਬੰਦ ਆ ਔਰ ਚੁੱਪ ਬੈਠੇ ਨੇ, ਉਹਦੇ ਤੇ ਕੁਝ ਬੋਲੇ ਨਹੀਂਗੇ, ਇਹਦਾ ਮਤਲਬ ਤਾਂ ਕਬੂਲ ਲਿਆ ਕਿ ਜਿਹੜੀ ਹਰਚਰਨ ਭੁੱਲਰ ਦੀ ਸਾਰੀ ਕਰਪਸ਼ਨ ਆ, ਉਹ ਤਾਂ ਸਾਰੀ ਆਣ ਕੇ ਡਿੱਗਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਫਿਰ ਇਹਦਾ ਮਤਲਬ ਕੱਟੜ ਇਮਾਨਦਾਰੀ ਵਾਲਾ ਵੀ ਟੈਗ ਸਾਡਾ ਖਤਮ ਹੋ ਚੁੱਕਾ ਵਾ। ਮਹਿਜ਼ ਆਪਣੇ ਮੂੰਹੋਂ ਨਾਲ ਕਹਿਣ ਨਾਲ ਕਿ ਅਸੀਂ ਬੜੇ ਕੱਟੜ ਇਮਾਨਦਾਰ ਆ ਤਾਂ ਗੱਲ ਨਹੀਂ ਨਾ ਬਣਦੀ, ਕਿਉਂਕਿ ਤੁਹਾਡੇ ਨੱਕ ਦੇ ਥੱਲੇ DIG ਰੋਪੜ, ਬਿਲਕੁਲ ਚੰਡੀਗੜ੍ਹ ਦੇ ਨੇੜੇ, ਮੋਹਾਲੀ ਵਿੱਚ ਉਹਦਾ ਦਫ਼ਤਰ ਸੀਗਾ ਤੇ ਚੰਡੀਗੜ੍ਹ 'ਚ ਉਹਦੀ ਰਿਹਾਇਸ਼ ਸੀਗੀ। ਉਹਦੇ ਘਰੋਂ 7.5 ਕਰੋੜ ਰੁਪਇਆ ਕੈਸ਼ ਮਿਲ ਜੇ, ਉਹਦੇ ਘਰੋਂ 2.5 ਕਿਲੋ ਸੋਨਾ ਮਿਲ ਜੇ ਤੇ ਅਸੀਂ ਕਹੀਏ ਸਾਨੂੰ ਪਤਾ ਹੀ ਕੁਝ ਨਹੀਂ, ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸ ਦਾ ਫੇਲਿਅਰ ਆ। ਇਹਦਾ ਮਤਲਬ ਤੁਹਾਡੀ ਵਿਜੀਲੈਂਸ ਬਿਊਰੋ, ਤੁਸੀਂ ਜਿਹੜੀ ਚੌਕਸੀ ਵਿਭਾਗ ਆ, ਉਹ ਸਿਰਫ ਆਪਣੇ ਵਿਰੋਧੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਵਾ, ਕਰਨ ਵਾਸਤੇ ਰੱਖਿਆ ਵਾ। ਉਸ ਨੂੰ ਤੁਸੀਂ ਕੋਈ ਸਹੀ ਮਾਇਨਿਆਂ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਿਹੜੇ ਉੱਪਰਲੇ ਸਤਰ ਦੇ ਆਫਸਰਸ ਨੇ, ਉਹਨਾਂ ਤੇ ਤੁਸੀਂ ਅੱਜ ਤੱਕ ਪਿਛਲੇ 3.5 ਸਾਲ ਵਿੱਚ ਕੋਈ ਜਾਂਚ ਨਹੀਂ ਕੀਤੀ। ਇਹਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ this is the tip of the iceberg, ਇਹ ਕਰਪਸ਼ਨ। ਅਗਰ ਕਿਤੇ ਸਮੁੱਚੇ ਪੰਜਾਬ ਦੇ ਜਿਹੜੇ ਡਾਊਟਫੁਲ ਆਫਸਰਸ ਨੇ, ਪਾਵਰਫੁਲ ਆਫਸਰਸ ਨੇ, ਚਾਹੇ ਉਹ ਆਈਏਐਸ ਨੇ ਤੇ ਚਾਹੇ ਉਹ ਆਈਪੀਐਸ ਨੇ ਤੇ ਚਾਹੇ ਉਹ ਪੀਸੀਐਸ ਨੇ ਤੇ ਚਾਹੇ ਉਹ ਸਬ ਡਿਵੀਜ਼ਨਾਂ 'ਚ ਪੋਸਟਡ ਡੀਐਸਪੀ ਨੇ ਤੇ ਚਾਹੇ ਉਹ ਇੰਪੋਰਟੈਂਟ ਥਾਣਿਆਂ ਵਿੱਚ ਪੋਸਟਡ ਐਸਐਚਓਜ਼ ਨੇ, ਅਗਰ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਤਾਂ ਜਿਹੜਾ ਸੈਂਕੜੇ ਕਰੋੜਾਂ ਦਾ ਇੱਕ ਇੱਕ ਵਿਅਕਤੀ ਦੇ ਕੋਲ ਜਿਹੜਾ ਭ੍ਰਿਸ਼ਟਾਚਾਰ ਦਾ ਪੈਸਾ, ਉਹ ਤੁਹਾਨੂੰ ਲੱਭਿਆ ਜਾ ਸਕਦਾ। ਲੇਕਿਨ ਉਹਦੀ ਜਾਂਚ ਕੌਣ ਕਰੇਗਾ? ਆਪਾਂ 5 ਦਿਨ ਤੋਂ ਬਾਅਦ ਸਿਰਫ ਇਹ ਕਹਿਤਾ ਸਸਪੈਂਡ ਕਰਤਾ ਜੀ, ਉਸ ਤੋਂ ਬਾਅਦ ਕਿਸੇ ਨੇ ਮੂੰਹ ਨਹੀਂ ਖੋਲਿਆ। ਔਰ ਮੇਨ ਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹੁੰਦਾ, ਇਹ ਮੇਰਾ ਫਰਜ਼ ਥੋੜ੍ਹਾ ਹੈਗਾ ਕਿ ਮੈਂ ਪੁੱਛਾਂ ਸਰਕਾਰ ਨੂੰ ਹਰ ਗੱਲ, ਜਾਂ ਕੋਈ ਆਪੋਜੀਸ਼ਨ ਦੇ ਲੀਡਰਸ ਪੁੱਛਣ ਜਾਂ ਕੋਈ ਸੋਸ਼ਲ ਐਕਟਿਵਿਸਟ ਪੁੱਛਣ। ਇਹ ਤਾਂ ਮੇਨ ਸਟ੍ਰੀਮ ਮੀਡੀਆ ਜਿਹੜੇ ਸਾਡੇ ਮਤਲਬ ਜਿਹੜੇ ਸਰਕਾਰਾਂ ਤੋਂ ਇਸ਼ਤਿਹਾਰ ਲੈਂਦੇ ਨੇ ਕਰੋੜਾਂ ਅਰਬਾਂ ਰੁਪਏ ਦੀ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ, ਚੀਫ ਮਿਨਿਸਟਰ ਨੂੰ, ਕਿਉਂਕਿ ਹੋਮ ਮਿਨਿਸਟਰ ਵੀ ਆ। ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਏਡੇ ਵੱਡੇ ਪੱਧਰ ਦੇ ਉੱਤੇ, ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤ ਮਾਨ ਦੀ ਬਤੌਰ Chief Minister, Home Minister direct failure ਹੈ। ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਹਰਚਰਨ ਭੁੱਲਰ ਦੇ ਭ੍ਰਿਸ਼ਟਾਚਾਰ ਬਾਰੇ ਵਿਜੀਲੈਂਸ ਬਿਊਰੋ ਤੇ ਤੁਹਾਡੀ ਇੰਟੈਲੀਜੈਂਸ ਕਿਉਂ ਫੇਲ ਹੋਈ ਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ, ਕੀ ਭਗਵੰਤ ਮਾਨ ਬਤੌਰ ਹੋਮ ਮਿਨਿਸਟਰ ਇਹਦੀ ਰਿਸਪੌਂਸਿਬਿਲਿਟੀ ਚੱਕੇਗਾ? ਕਿਸੇ ਮੇਨ ਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ। ਕਿਸੇ ਮੇਨ ਸਟ੍ਰੀਮ ਮੀਡੀਆ ਨੇ ਟੋਯੋਟਾ ਹਾਈਲਕਸ ਦੀਆਂ 144 ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ, ਉਹਦੇ ਵਿੱਚ 15 ਤੋਂ 21 ਕਰੋੜ ਰੁਪਏ ਦਾ ਘੁਟਾਲਾ, ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆ ਗਏ। ਕਿਸੇ ਮੇਨ ਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਈਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ। ਕਿਸੇ ਨੇ ਨਹੀਂ ਪੁੱਛਿਆ ਮੇਰੇ ਵੀਰੋ। ਇਹਦੇ ਨਾਲ ਕੀ ਹੁੰਦਾ? ਸਾਡਾ ਤਾਂ ਕੁਝ ਨਹੀਂ ਜਾ ਰਿਹਾ, ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਲੋਕਾਂ ਦੀ ਅਦਾਲਤ ਵਿੱਚ ਸਭ ਕੁਝ ਆ ਰਿਹਾ ਵਾ। ਇਹਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ। ਲੇਕਿਨ ਜਿਹੜੀ ਅਸ਼ਲੀਲ ਵੀਡੀਓ ਆ, ਇਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਵਕਾਰ ਡਿੱਗ ਰਿਹਾ ਵਾ। ਜਦ ਜਦ ਉਹ ਘੁੰਮੇਗੀ, ਜਦ ਜਦ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਵੇਗੀ, ਇੱਕ ਹਿੱਸਾ ਪੰਜਾਬ ਵਿਸ਼ਵ 'ਚ ਬੈਠੇ ਲੋਕਾਂ ਦਾ ਉਹਨਾਂ ਮਨ ਵਿੱਚ ਸ਼ੰਕਾ ਰਹੇਗੀ ਕਿ ਇਹ ਯਾਰ ਵੀਡੀਓ ਕਿਤੇ ਸੱਚੀ ਤਾਂ ਨਹੀਂ ਗੀ, ਕਿਤੇ ਭਗਵੰਤ ਮਾਨ ਨੇ ਵਾਕਈ ਹੀ ਇਹ ਕਰਤੂਤ ਤਾਂ ਨਹੀਂ ਕੀਤੀ, ਕਿਉਂਕਿ ਉਹਦੇ ਨਾਲ ਜਿਹੜਾ ਗਲਾਸ ਹੱਥ ਦਾ ਉਹ ਸਿਨੋਨਿਮਸ ਹੈ ਭਗਵੰਤ ਮਾਨ ਦੀ ਪਰਸਨੈਲਿਟੀ ਦੇ ਨਾਲ। ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਆਈਆਂ ਪਬਲਿਕ ਡੋਮੇਨ 'ਚ ਜਿਹਦੇ 'ਚ ਇਹ ਐਲਕੋਹਲ ਦੇ ਅਸਰ ਅਧੀਨ ਨਜ਼ਰ ਆਉਂਦਾ। ਸੋ ਇਸ ਲਈ ਪੰਜਾਬ ਦੀ ਬਿਹਤਰੀ ਲਈ, ਸਾਡੇ ਲੋਕਾਂ ਦੀ ਤੇ ਸਾਡੇ 3 ਕਰੋੜ ਪੰਜਾਬੀਆਂ ਦੀ ਛਵੀ ਲਈ, ਔਰ ਸਭ ਤੋਂ ਇੰਪੋਰਟੈਂਟ ਕਿ ਜਿਹੜਾ ਪੰਜਾਬ ਦਾ ਇਸ ਵਕਤ ਲੀਡਰ ਹੈ, ਪੰਜਾਬ ਦਾ ਚੀਫ ਮਿਨਿਸਟਰ ਹੈ, ਉਹਦੀ ਛਵੀ ਨੂੰ ਬਚਾਉਣ ਵਾਸਤੇ ਇਹਦੀ ਫੋਰੈਂਸਿਕ ਲੈਬੋਰੇਟਰੀ ਤੋਂ ਜਾਂਚ ਹੋਣੀ ਬਹੁਤ ਬਹੁਤ ਜ਼ਰੂਰੀ ਆ। ਉਮੀਦ ਕਰਦਾ ਕਿ ਜਿਹੜੀ ਮੋਹਾਲੀ ਦੀ ਅਦਾਲਤ ਹੈ ਉਹ ਵੀ ਇਸ ਗੱਲ ਤੇ ਗੌਰ ਕਰੇਗੀ, ਉਹ ਵੀ ਸਾਈਬਰ ਸੈੱਲ ਜਾਂ ਪੰਜਾਬ ਪੁਲਿਸ ਜਿਹੜੇ ਉੱਥੇ ਆਪ ਹੀ ਕੰਪਲੇਨੈਂਟ ਬਣ ਗਏ, ਆਪ ਹੀ ਮੁਦਈ ਬਣ ਗਏ, ਤਾਂ ਉਹ ਗੱਲ ਹੋਗੀ ਕਿ ਆਪੇ ਜੱਜ, ਆਪੇ ਗਵਾਹ, ਆਪੇ ਪੁਲਿਸ, ਆਪੇ ਪ੍ਰੋਸੀਕਿਊਸ਼ਨ, ਆਪੇ ਜੇਲਰ, ਆਪੇ ਸੁਪਰਡੈਂਟ। ਇਸ ਤਰ੍ਹਾਂ ਦਾ ਜਮਹੂਰੀਅਤ ਨਹੀਂ ਚੱਲ ਸਕਦੀ। ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਐਵੇਂ ਮਤਲਬ ਕਿਉਂ ਟੰਗੀਆਂ ਨੇ ਫਿਰ? ਜੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦੇ ਅਨੁਸਾਰ ਪੰਜਾਬ ਦੀ ਸਰਕਾਰ ਨਹੀਂ ਚਲਾਉਣੀ, ਤਾਂ ਫਿਰ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹ ਲਾਹ ਦੇਣੀਆਂ ਚਾਹੀਦੀਆਂ। ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਮੈਂ ਆਸ ਕਰਦਾ ਕਿ ਜਿਹੜੇ ਨਿਰਪੱਖ ਲੋਕ ਨੇ, ਜਿਹੜੇ ਬਿਲਕੁਲ ਜੈਨੂਅਨਲੀ ਪੰਜਾਬ ਲਈ ਇੰਟਰਸਟਿਡ ਨੇ, ਉਹ ਇਸ ਗੱਲ ਨੂੰ ਜ਼ਿਆਦਾ ਤੋਂ ਜ਼ਿਆਦਾ ਪੁਰਜ਼ੋਰ ਤਰੀਕੇ ਨਾਲ ਇਸ ਵੀਡੀਓ ਦੀ ਵੈਰੀਫਿਕੇਸ਼ਨ ਦੀ ਮੰਗ ਕਰਨਗੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ।
ਤੋਂ ਕਹਿਣ ਦਾ ਮਤਲਬ ਸੀ, ਇਹਨਾਂ ਕੋਲੋਂ ਕੀ ਆਪਾਂ ਆਸ ਉਮੀਦ ਕਰਦੇ? ਜਿੰਨਾ ਮਾਲ ਇਸ ਟਾਈਮ ਲੁੱਟਿਆ ਜਾ ਰਿਹਾ, ਔਰ ਚਰਨ ਸਿੰਘ ਭੁੱਲਰ ਵੇਖਿਆ ਜੀ, ਉਹ ਮੈਂ ਉਹਨੂੰ ਸ਼ਰੀਫ ਹੀ ਸਮਝਦਾ ਨਹੀਂ, ਸੀਰੀਅਸਲੀ ਮੈਂ ਸਮਝਦਾ ਬਾਕੀਆਂ ਨਾਲੋਂ ਥੋੜਾ ਮੋਟਾ ਚੰਗਾ ਹੋਣਾ। ਇਹ ਸ਼ਰੀਫ ਡੀਆਈਜੀ ਦੇ ਘਰੋਂ 7.5 ਕਰੋੜ ਰੁਪਏ, 7.5 ਕਰੋੜ ਰੁਪਈਆ ਲੱਭਾ, 7.5, ਜਿਹੜਾ ਖੱਬੇ ਸੱਜੇ ਕਿੱਥੇ ਰੱਖਿਆ ਜਾਂ ਕਿਤੇ ਸੰਭਾਲਿਆ ਹੋਣਾ, ਉਹਦੀ ਗੱਲ ਹੀ ਛੱਡੋ। 2.5 ਕਿਲੋ ਸੋਨਾ ਤੇ ਬਾਕੀ ਗੱਲਾਂ ਦੀ ਤੇ ਛੱਡ ਹੀ ਲਓ। 50 ਰਜਿਸਟਰੀਆਂ ਨਿਕਲੀਆਂ। ਐਵਰੇਜ ਅੱਜ ਮੈਂ ਪੜ੍ਹ ਰਿਹਾ ਸੀ, ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ ਚਾਰ ਪ੍ਰਾਪਰਟੀਆਂ ਵੱਡੀਆਂ, ਮਤਲਬ ਹੈ ਕੋਈ 35-40 ਕਿੱਲੇ ਇੱਕ ਪ੍ਰਾਪਰਟੀ ਨੂੰ ਕਹੀਦਾ, ਚਾਰ ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਸੀ ਐਵਰੇਜ ਦੇ ਉੱਤੇ ਚਾਰ। ਸਮਝੋ ਕੋਈ 500 ਗਜ਼ ਦਾ ਪਲਾਟ ਲੈ ਲਿਆ ਜਾਂ ਕਿਤੇ ਕੋਠੀ ਲੈ ਲਈ ਜਾਂ 35-40 ਕਿੱਲਿਆਂ ਦਾ ਫਾਰਮ ਲੈ ਲਿਆ। ਹੁਣ ਇਹਨਾਂ ਦਾ ਤੁਸੀਂ ਹਾਲ ਵੇਖੋ, ਅਸੀਂ ਕਹਿੰਦੇ ਆ ਇਹਨਾਂ ਨੂੰ ਹੋਇਆ ਕੀ ਪੁਲਸੀਆਂ ਨੂੰ?
ਹੋਣਾ ਇਹ ਹੈ, ਮੈਂ ਪੁਲਿਸ ਫੋਰਸ ਪੰਜਾਬ ਦੀ ਵੇਖੀ ਸਰਦਾਰ ਜੀ, ਜੇ ਇਹਨਾਂ ਨੂੰ ਕਿਸੇ ਥਾਣੇਦਾਰ ਨੂੰ ਕਹੋ ਨਾ ਆਪਣੇ ਬੁੱਢੇ ਦੀ ਦਸਤਾਰ ਲਾਹ ਲਿਆ ਤੇ ਤੈਨੂੰ ਮੈਂ ਥਾਣੇਦਾਰ ਤਾਂ ਲਾਊਂ, ਮੇਰਾ ਕਿ ਅੱਖ ਵੀ ਨਹੀਂ ਫਟਣਗੇ, ਬਾਪੂ ਦੀ ਦਸਤਾਰ ਲਾਹ ਲਿਆ। ਤੇ ਬਾਪੂ ਨੂੰ ਬਾਅਦ ਚ ਕਹਿ ਦਿੰਦੇ, ਬਾਪੂ ਤੇਰਾ ਕੀ ਵਿਗੜਿਆ, ਤੈਨੂੰ 100 ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਥਾਣੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਹੋ ਜਾਵੇ। ਸਮਝੋ ਇਹ ਬੰਦਿਆਂ ਤੋਂ ਕੀ ਆਸ ਉਮੀਦ ਆਪਾਂ ਕਰ ਸਕਦੇ? ਤੇ ਆਹ ਬੰਦਾ ਕੀ ਲੱਭਿਆ ਭਗਵੰਤ ਜੀ? ਇਹ ਚੀਫ ਮਿਨਿਸਟਰੀ ਦੇ ਕਾਬਿਲ ਹੈ? ਤੁਸੀਂ ਮੈਨੂੰ ਆਪ ਦੱਸੋ। ਬਦਕਿਸਮਤੀ ਵੇਖੋ ਸਾਡੀ, ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ, ਕਿੱਥੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ। ਉਹ ਜਿਸ ਬੰਦੇ ਦੀ ਦਸਤਾਰ ਥੱਲੇ ਕੇਸ ਨਹੀਂ, ਜਿਸ ਬੰਦੇ ਦੇ ਨਾਂ ਵਿੱਚ ਸਿੰਘ ਨਹੀਂ, ਯਾਦਵਿੰਦਰ ਸਿੰਘ ਜੀ, ਇਹ ਮੁੱਖ ਮੰਤਰੀ ਸਾਡਾ ਬਣ ਗਿਆ। ਇਹ ਸੂਬੇ ਚੋਂ ਕੀ ਲੱਭਦੇ ਹੋ ਤੁਸੀਂ? ਨਾ ਇਹ ਸਿੱਖ ਹੈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ, ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਹੈ। ਇਹਨਾਂ ਬੇਵਕੂਫ ਬਣਾਉਣਾ ਹੀ ਤੁਹਾਡਾ। ਆ ਕਹਿੰਦੇ ਸੀ ਅਸੀਂ ਜੀ ਜਿਹੜੇ ਸਾਡੇ ਵਾਲੰਟੀਅਰ ਹੋਣਗੇ, ਵਾਲੰਟੀਅਰਾਂ ਦੀ ਜਮਾਤ ਹੈ, ਇਹ ਵਾਲੰਟੀਅਰ ਹੀ ਚਲਾਇਆ ਕਰਨਗੇ, ਪਿੰਡੀ ਦੀਆਂ ਸੱਥਾਂ ਵਿੱਚੋਂ ਸਰਕਾਰ ਚੱਲਿਆ ਕਰੇ। ਆ ਵਾਲੰਟੀਅਰ ਵੇਖ ਹੀ ਲਿਆ ਜੀ, ਜਦੋਂ ਤੁਹਾਡਾ ਮੌਕਾ ਆਇਆ, ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ, ਆਹ ਵਾਲੰਟੀਅਰ ਤੁਹਾਡੇ ਸਾਹਮਣੇ ਆਇਆ। ਗੁਆਂਢ ਜੀ ਮੇਰੇ ਸਾਹਮਣੇ ਪਾਸੇ ਹੀ ਰਹਿੰਦਾ ਹੋਣਾ ਵਾਲੰਟੀਅਰ ਨਵਾਂ ਜਿਹੜਾ। ਪੀ ਕੇ ਰਾਏ ਨੂੰ ਪੁੱਛ ਲਓ, ਇਹ ਕਿਹੜੀ ਚੀਜ਼ ਦਾ ਵਾਲੰਟੀਅਰ ਸੀ। ਆਪਾਂ ਅੱਜ ਤਰਨਤਾਰਨ ਨੇ ਫੈਸਲਾ ਕਰ, ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਤੇ ਮਾਰੋ, ਹੈ ਕੌਣ ਨੇ? ਮੇਰੇ ਵੀਰੋ, ਵਿਧਾਨ ਸਭਾ ਐਮਐਲਏ ਨੂੰ ਕਹਿੰਦੇ ਨੇ ਲਾਅ ਮੇਕਰਸ, ਕਾਨੂੰਨ ਬਣਾਉਣ ਵਾਲੇ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਾਊਸ ਦਿੱਤੇ ਨੇ। ਕਾਨੂੰਨ ਤੋੜਨ ਵਾਲਿਆਂ ਵਾਸਤੇ ਵੱਖਰਾ, ਕਾਨੂੰਨ ਬਣਾਉਣੇ ਵਾਸਤੇ ਵਿਧਾਨ ਸਭਾ। ਆ ਜਿਹੜੇ ਬੰਦੇ ਖਿਲਾਰੇ, ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ, ਇਹ ਜਿਹੜੀ ਵੋਟਾਂ ਮੰਗਦੇ, ਕਿਹੜੀ ਗੱਲ ਦੀ ਵੋਟ ਦੇਣੀ? ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਆ ਸਰਦਾਰ ਜੀ, ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ, ਤੁਸੀਂ ਸੋਚਿਆ ਕਿ ਉੱਥੇ ਸਪੀਕਰ ਕਰੇਗਾ ਕੀ? ਉੱਥੇ ਤੇ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਥੋੜਾ ਹੋਣੀ ਹੈ, ਉੱਥੇ ਤੇ ਗੋਲੀ ਚੱਲਿਆ ਕਰਨੀ। ਸਪੀਕਰ ਤੇ ਮੇਰਾ ਖਿਆਲ ਬੁਲਟ ਪ੍ਰੂਫ ਜੈਕਟ ਪਾ ਕੇ ਹੀ ਆਇਆ ਕਰੇਗਾ ਵਿਧਾਨ ਸਭਾ, ਹੈਂ? ਤੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ। ਕਿਸ ਕਿਸਮ ਦੇ ਇਹ ਲੋਕ ਲੈ ਕੇ ਆਉਂਦੇ ਆ? ਜਿਹੜਾ ਤੀਜਾ ਹੈ ਜੀ, ਇਹ ਤੁਸੀਂ ਵੇਖੋ, ਜੇ ਇਹਦਾ ਹੱਥ ਵੱਸ ਹੀ ਚੱਲਿਆ ਤੇ ਅੱਗੇ ਕੀ ਹੋਇਆ ਤਰਨ ਤਾਰਨ? ਬਹੁਤ ਚੰਗਾ ਕੀਤਾ ਹੈ ਯਾਦਵਿੰਦਰ ਸਿੰਘ ਜੀ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ ਹੁੰਦੀ। 4 ਸਾਲ ਤੁਸੀਂ ਇਹਨਾਂ 'ਚ ਵੀ ਲਾਏ, ਇਹਨਾਂ 'ਚ ਕੀ ਲੱਭਦੇ ਫਿਰਦੇ ਆ? ਮੈਂ ਬੋਲਦਿਆਂ ਕੀ ਸਪੀਚ ਕਿਹਾ ਸੀ, ਉਹ ਚੀਫ ਮਿਨਿਸਟਰ ਸਾਹਿਬ।